ਦੋਸਤੋ, ਸਤਿ ਸ਼੍ਰੀ ਅਕਾਲ ਜੀ। ਜੁੜੇ ਹਾਂ ਇੱਕ ਛੋਟੀ ਜਿਹੀ ਕਹਾਣੀ ਲੈ ਕੇ, ਪਰ ਬਹੁਤ ਵੱਡੀ ਪੋਜ਼ਿਟਿਵਿਟੀ, ਮੋਟੀਵੇਸ਼ਨ ਤੁਹਾਨੂੰ ਜ਼ਰੂਰ ਦਊਗੀ। ਕਹਾਣੀ ਭਾਵੇਂ ਛੋਟੀ ਆ। ਇੱਕ ਪਰਿਵਾਰ ਨਵੀਂ ਗੱਡੀ ਲੈਣ ਦਾ ਪਲਾਨ ਕਰਦਾ ਵਾ। ਸਾਰਾ ਕੁਝ ਡਿਸਾਈਡ ਹੋ ਚੁੱਕਿਆ ਹੁੰਦਾ ਵੀ ਕਿਹੜੀ ਗੱਡੀ ਲੈਣੀ ਆ, ਕਿਹੜਾ ਕਲਰ ਲੈਣਾ। ਬੜੀ ਖੁਸ਼ੀ-ਖੁਸ਼ੀ ਪਰਿਵਾਰ ਗੱਡੀ ਲੈਣ ਦੇ ਲਈ ਸ਼ੋਰੂਮ ਦੇ ਵਿੱਚ ਪਹੁੰਚਦਾ। ਇੱਕ ਸਾਡੇ ਇੰਡੀਅਨ ਕਲਚਰ ਦੇ ਵਿੱਚ ਮਿਡਲ ਕਲਾਸ ਲਈ ਬਹੁਤ ਵੱਡਾ ਦਿਨ ਹੁੰਦਾ ਕਿ ਜਦੋਂ ਉਹ ਇੱਕ ਨਵੀਂ ਕਾਰ ਲੈਣ ਦੇ ਲਈ ਜਾਂਦੇ ਆ, ਹਨਾ। ਸੋ ਬਹੁਤ ਚਾਅ ਦੇ ਨਾਲ ਸਾਰਾ ਪਰਿਵਾਰ ਪਹੁੰਚਦਾ ਵਾ ਜੀ ਸ਼ੋਰੂਮ ਦੇ ਵਿੱਚ। ਜੋ ਵੀ ਫਾਰਮੈਲਿਟੀ ਸੀ, ਪੈਸੇ ਦਾ ਲੈਣ ਦੇਣ ਸੀ, ਕਾਗਜ਼ੀ ਕਾਰਵਾਈ ਸੀ, ਸਾਰੀ ਕੀਤੀ ਜਾਂਦੀ ਆ ਤੇ ਥੋੜ੍ਹੀ ਦੇਰ ਬਾਅਦ ਗੱਡੀ ਦੀ ਚਾਬੀ ਉਹਨਾਂ ਨੂੰ ਦੇ ਦਿੱਤੀ ਜਾਂਦੀ ਆ। ਦੋ ਬੱਚੇ ਸੀਗੇ ਜੀ, ਇੱਕ ਹਸਬੈਂਡ ਵਾਈਫ ਸੀ। ਉਹ ਗੱਡੀ ਦੀ ਡਿਲੀਵਰੀ ਲੈਣ ਤੋਂ ਬਾਅਦ ਜਦੋਂ ਬਾਹਰ ਆਉਂਦੇ ਆ ਸ਼ੋਰੂਮ ਚੋਂ, ਤਾਂ ਆਪਸ ਦੇ ਵਿੱਚ ਗੱਲ ਕਰਦੇ ਆ ਕਿ ਸਭ ਤੋਂ ਪਹਿਲਾਂ ਅਸੀਂ ਇਸ ਗੱਡੀ ਨੂੰ ਮੰਦਿਰ ਦੇ ਵਿੱਚ ਲੈ ਕੇ ਜਾਵਾਂਗੇ। ਉਹ ਨੇੜੇ ਇੱਕ ਬਹੁਤ ਵੱਡਾ ਮੰਦਿਰ ਸੀਗਾ, ਉੱਥੇ ਜਾਣ ਦਾ ਫੈਸਲਾ ਕਰਦੇ ਨੇ ਤੇ ਜਦੋਂ ਮੰਦਿਰ ਪਹੁੰਚ ਜਾਂਦੇ ਨੇ ਨਵੀਂ ਕਾਰ ਲੈ ਕੇ, ਉੱਥੇ ਨਾ ਬੜਾ ਵੱਡਾ ਇੱਕ ਦਰਖਤ ਸੀਗਾ ਜਿਹੜਾ ਕਾਫੀ ਪੁਰਾਣਾ ਸੀ। ਉਹਦੀ ਛਾਂ ਦੇ ਥੱਲੇ ਗੱਡੀ ਖੜ੍ਹੀ ਕਰਦੇ ਆ ਵੀ ਨਵੀਂ ਗੱਡੀ ਆ ਵੀ ਛਾਵੇਂ ਖੜ੍ਹੀ ਕਰੀਏ। ਉਹ ਜਿੱਦਾਂ ਹੀ ਗੱਡੀ ਰੋਕਦੇ ਆ ਨਾ, ਵਿੱਚ ਬੈਠਾ ਸੀ ਪਰਿਵਾਰ, ਦਰਖਤ ਡਿੱਗ ਜਾਂਦਾ ਤੇ ਉਹ ਗੱਡੀ ਦਾ ਕਾਫੀ ਨੁਕਸਾਨ ਹੋ ਜਾਂਦਾ। ਪਰ ਜਿਹੜਾ ਪਰਿਵਾਰ ਸੀ ਉਹ ਸਾਰਾ ਸਹੀ ਸਲਾਮਤ ਬਾਹਰ ਆ ਜਾਂਦਾ, ਉਹਨਾਂ ਨੂੰ ਕੋਈ ਨੁਕਸਾਨ ਨਹੀਂ ਹੁੰਦਾ, ਸਿਰਫ ਗੱਡੀ ਦਾ ਨੁਕਸਾਨ ਹੁੰਦਾ। ਲੋਕ ਇਕੱਠੇ ਹੁੰਦੇ ਨੇ, ਗੱਲਾਂ ਕਰਦੇ ਨੇ ਵੀ ਦੇਖਦੇ ਆ ਬਿਲਕੁਲ ਬ੍ਰੈਂਡ ਨਿਊ ਕਾਰ ਆ। ਉਹ ਕਹਿੰਦੇ ਵੀ ਤੁਹਾਨੂੰ ਇਹ ਕਾਰ ਆ ਨਾ ਜਿਹੜੀ, ਇਹ ਰਾਸ ਨਹੀਂ ਆਈ, ਦੇਖੋ ਤੁਸੀਂ ਹੁਣੇ ਹੀ ਹਾਲੇ ਲਈ ਆ ਤੇ ਇਹਦੇ ਤੇ ਦਰਖਤ ਡਿੱਗ ਗਿਆ। ਜਿਹੜੀ ਵਾਈਫ ਹੁੰਦੀ ਆ ਉਹ ਵੀ ਇਹ ਗੱਲ ਮੰਨ ਲੈਂਦੀ ਆ ਵੀ ਇਹ ਗੱਡੀ ਜਿਹੜੀ ਆ ਮਨਹੂਸ ਆ, ਗੱਡੀ ਲੈਂਦੇ ਸਾਰ ਹੀ ਸਾਡੇ ਪਰਿਵਾਰ ਦਾ ਨੁਕਸਾਨ ਹੋ ਗਿਆ। ਉਹਦੀ ਇਹ ਸੋਚ ਸੀ ਵਾਈਫ ਦੀ। ਪਰ ਜਿਹੜਾ ਹਸਬੈਂਡ ਸੀ ਨਾ, ਜਿਹੜਾ ਬੰਦਾ ਸੀ, ਉਹ ਇਹਦੇ ਉਲਟ ਸੋਚਦਾ ਵਾ, ਉਹਦਾ ਨਜ਼ਰੀਆ ਹੋਰ ਸੀਗਾ। ਉਹ ਉਸ ਗੱਡੀ ਨੂੰ ਵੇਚਦਾ ਨਹੀਂ ਜਿਹੜੇ ਲੋਕਾਂ ਨੇ ਕਹਿਤਾ ਸੀ ਵੀ ਇਸ ਗੱਡੀ ਨੂੰ ਜਿੰਨੀ ਜਲਦੀ ਹੁੰਦਾ ਹੁਣ ਵੇਚ ਦਿਓ, ਬਾਹਰ ਕੱਢ ਦਿਓ ਆਪਣੀ ਜ਼ਿੰਦਗੀ ਚੋਂ। ਪਰ ਉਹ ਨਹੀਂ ਇੱਦਾਂ ਕਰਦਾ। ਉਹ ਉਸ ਗੱਡੀ ਨੂੰ ਸਾਰੀ ਉਮਰ ਸਾਂਭ ਕੇ ਰੱਖਦਾ। ਉਹ ਕਹਿੰਦਾ ਵੀ ਇਹ ਗੱਡੀ ਮਨਹੂਸ ਨਹੀਂ, ਇਹ ਗੱਡੀ ਤਾਂ ਮੇਰੇ ਲਈ ਬੜੀ ਲੱਕੀ ਆ। ਤਾਂ ਵਾਈਫ ਨੇ ਪੁੱਛਿਆ ਵੀ ਗੱਡੀ ਲੱਕੀ ਕਿਵੇਂ ਆ? ਉਹ ਕਹਿੰਦਾ ਵੀ ਇਹਨੇ ਜਾਨ ਬਚਾ ਲਈ ਆਪਣੇ ਚਾਰਾਂ ਦੀ। ਤੂੰ ਇਹ ਸੋਚ ਵੀ ਗੱਡੀ ਕਿੰਨੀ ਸਟਰੋਂਗ ਆ, ਦਰਖਤ ਡਿੱਗਿਆ, ਆਪਣਾ ਕੋਈ ਨੁਕਸਾਨ ਹੀ ਨਹੀਂ ਹੋਇਆ, ਆਪਣੀ ਜਾਨ ਬਚੀ ਹੈ ਇਹ ਗੱਡੀ ਦੇ ਨਾਲ। ਮੈਂ ਇਹਨੂੰ ਕਿਵੇਂ ਛੱਡ ਦੇਵਾਂ, ਇਹ ਠੀਕ ਕਰਾ ਕੇ ਮੈਂ ਇਹੀ ਚਲਾਈ ਆ ਸਾਰੀ ਜ਼ਿੰਦਗੀ। ਕੀ ਪਤਾ ਕੋਈ ਹੋਰ ਹਲਕੀ ਜਿਹੀ ਗੱਡੀ ਆਪਾਂ ਲੈ ਲੈਂਦੇ ਤੇ ਉਹਦੇ ਨਾਲ ਜੇ ਉਹਦੇ ਉੱਤੇ ਦਰਖਤ ਡਿੱਗਦਾ ਤੇ ਆਪਣਾ ਕਿੰਨਾ ਕੁ ਨੁਕਸਾਨ ਆਪਣੇ ਬੱਚਿਆਂ ਦਾ ਤੇ ਆਪਣਾ ਹੋ ਜਾਂਦਾ। ਸੋ ਇਹ ਸੋਚ ਦਾ ਫਰਕ ਸੀਗਾ। ਇੱਕ ਬੰਦੇ ਨੇ ਗੱਡੀ ਨੂੰ ਮਨਹੂਸ ਕਿਹਾ, ਇੱਕ ਬੰਦੇ ਨੇ ਦੇਖਿਆ ਕਿ ਇਸ ਗੱਡੀ ਕਰਕੇ ਤਾਂ ਮੇਰਾ ਪਰਿਵਾਰ ਬਚ ਗਿਆ। ਸੋ ਦੋਸਤੋ ਦੇਖੋ, ਇਹੀ ਕਹਾਣੀਆਂ, ਇਹੀ ਸਿੱਖਿਆ ਵਾ ਕਿ ਨਜ਼ਰੀਏ ਕਈ ਤਰ੍ਹਾਂ ਦੇ ਹੋ ਸਕਦੇ। ਆਪਾਂ ਕਿਸੇ ਚੀਜ਼ ਨੂੰ ਨੈਗੇਟਿਵਲੀ ਦੇਖਾਂਗੇ, ਉਹ ਆਪਾਂ ਨੂੰ ਨੈਗੇਟਿਵ ਲੱਗਣ ਲੱਗ ਜੂਗੀ। ਲੋਕਾਂ ਦੀਆਂ ਗੱਲਾਂ 'ਚ ਆ ਕੇ ਕਈ ਵਾਰ ਆਪਾਂ ਪੋਜ਼ਿਟਿਵ ਨੂੰ ਨੈਗੇਟਿਵ ਬਣਾ ਲੈਂਦੇ ਹਾਂ।
ਪਰ ਜੇ ਤੁਸੀਂ ਹਮੇਸ਼ਾ ਪੋਜ਼ੀਟਿਵ ਕੱਢਣ ਦੀ ਕੋਸ਼ਿਸ਼ ਕਰੋਗੇ ਕਿਸੇ ਚੀਜ਼ ਦੇ ਵਿੱਚੋਂ ਨਾ, ਤਾਂ ਉਹ ਵੀ ਕੱਢ ਲਓਗੇ। ਹਰ ਚੀਜ਼ ਦੇ ਵਿੱਚ ਪੋਜ਼ੀਟਿਵਿਟੀ ਵੀ ਹੁੰਦੀ ਆ, negativity ਵੀ ਹੁੰਦੀ ਆ। ਇਹ ਸਾਡੀ ਸੋਚ ਤੇ ਡਿਪੈਂਡ ਆ ਅਸੀਂ ਕੀ ਲੱਭਣਾ ਵਾ। ਸੋ ਦੋਸਤੋ, ਚੰਗਾ ਜਾਂ ਮਾੜਾ ਕੁਝ ਨਹੀਂ ਹੁੰਦਾ, ਇਹ ਸਿਰਫ ਇੱਕ ਨਜ਼ਰੀਆ ਵਾ ਤੇ ਜਿਹੜਾ ਪਰਮਾਤਮਾ ਦਾ ਇੱਕ ਪਲਾਨ ਆ ਨਾ ਆਪਣੇ ਲਈ, ਉਹਦੇ ਮੂਹਰੇ ਆਪਣਾ ਕੋਈ ਜ਼ੋਰ ਨਹੀਂ ਚੱਲਦਾ। ਆਪਾਂ ਕਿਸੇ ਚੀਜ਼ ਨੂੰ ਦੋਸ਼ ਜਿੰਨੇ ਮਰਜ਼ੀ ਦੇ ਲਈਏ, ਹੋਣਾ ਉਹੀ ਆ ਜੋ ਪਰਮਾਤਮਾ ਨੇ ਲਿਖਿਆ ਹੋਇਆ। ਸੋ ਬਹੁਤ ਬਹੁਤ ਧੰਨਵਾਦ ਜੀ, ਮੈਨੂੰ ਉਮੀਦ ਪੂਰੀ ਆ ਕਿ ਤੁਹਾਨੂੰ ਕਹਾਣੀ ਚੰਗੀ ਲੱਗੀ ਹੋਊਗੀ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ ਬਹੁਤ ਜਲਦੀ ਮਿਲਦਾ।